ਤੁਹਾਡਾ Rozana Times 'ਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ 54 ਦਿਨਾਂ ਦੀ ਛੁੱਟੀ ਦੇ ਲਈ ਜੀ ਸਿਫਾਰਿਸ਼ ਪਾਈ ਗਈ ਹੈ, ਕੀ ਕਹਿਣਾ ਚਾਹੋਗੇ ਜੀ?
ਨਹੀਂ, ਇਹਦੇ ਚ ਕਹਿਣਾ ਕੀ, ਇਹ ਤੇ ਹੁਣ ਉਹਨਾਂ ਦਾ ਮੇਰੇ ਖਿਆਲ ਕਿ ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ 'ਚ ਅਲਾਉ ਕਰਦੇ। ਚਲੋ ਫਿਰ ਵੀ ਚਲੋ ਠੀਕ ਹੈ ਕਿ ਜੋ ਉਹਨਾਂ ਨੇ ਛੁੱਟੀ ਦੀ ਸਿਫਾਰਿਸ਼ ਕੀਤੀ, ਉਹਦੇ ਵਾਸਤੇ ਵੀ ਉਹਨਾਂ ਦਾ ਬੋਰਡ ਦਾ ਧੰਨਵਾਦ।
ਜੀ।
ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਉਹਨਾਂ ਨੂੰ ਸੈਸ਼ਨ 'ਚ ਅਟੈਂਡੈਂਸ ਵਾਸਤੇ ਮੌਕਾ ਦੇਣ ਤੇ ਉਹ ਸੈਸ਼ਨ 'ਚ ਆ ਕੇ ਆਪਣੇ ਲੋਕਾਂ ਦੀ, ਆਪਣੇ ਪੰਜਾਬ ਦੀ, ਪੰਥ ਦੀ ਗੱਲ ਕਰ ਸਕਣ।
ਜੀ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਲਗਾਤਾਰ ਪਟੀਸ਼ਨਾਂ ਪਾਈਆਂ ਗਈਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਉਣਗੇ ਜੀ?
ਇਹ ਹੁਣ ਅਸੀਂ ਤੇ ਕਾਨੂੰਨੀ ਤੌਰ ਤੇ ਚਾਰਾਜੋਈ ਕਰ ਹੀ ਰਹੇ ਹਾਂ ਕਿ ਵੇਖੋ ਅੱਗੇ ਹੁਣ ਇਹ ਤੇ ਸਰਕਾਰਾਂ ਦੇ ਹੱਥ 'ਚ ਹੀ ਹੈ ਜੀ, ਉਹ ਜਾਣਬੁੱਝ ਕੇ ਧੱਕੇ ਨਹੀਂ
ਪੰਜਾਬ ਸਰਕਾਰ ਸਹਿਯੋਗ ਦੇਵੇਗੀ ਜੀ ਇਸ 'ਚ ਵੀ ਅੰਮ੍ਰਿਤਪਾਲ ਸਿੰਘ ਸੈਸ਼ਨ 'ਚ ਸ਼ਾਮਿਲ ਹੋਣ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੈਸ਼ਨ ਜਲਦੀ ਜਿਹੜਾ ਕਿ ਸ਼ੁਰੂ ਹੋ ਜਾਏਗਾ?
ਅੰਦਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹੈ। ਹਾਂਜੀ, ਅਸੀਂ ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਸੈਸ਼ਨ 'ਚ ਵੀ ਸ਼ਾਇਦ ਮੌਕਾ ਦੇਣ ਤੇ ਉਹ ਆਪਣੇ ਲੋਕਾਂ ਦੀ ਜਿਹੜੀ, ਆਪਣੇ ਹਲਕੇ ਦੀ, ਆਪਣੇ ਲੋਕਾਂ ਦੀ ਗੱਲ ਜਿਹੜੀ ਆ ਉੱਥੇ ਪਾਰਲੀਮੈਂਟ 'ਚ ਰੱਖ ਸਕਣ।
ਜੀ, ਤੁਹਾਡੀ ਗੱਲਬਾਤ ਹੋਈ ਹੈ ਜੀ ਅੰਮ੍ਰਿਤਪਾਲ ਸਿੰਘ ਨਾਲ?
ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ ਹੁਣ ਬਹੁਤ ਦਿਨ ਤੋਂ।
ਜੀ।
ਤੇ ਸਾਨੂੰ ਕੱਲ ਹਾਈ ਕੋਰਟ 'ਚ ਤਰੀਕ ਸੀ, ਅੱਜ ਵੀ ਉਹਨਾਂ ਦਾ ਕੇਸ ਚੱਲਦਾ ਉੱਥੇ, ਤੇ ਉੱਥੇ ਅਸੀਂ ਪਟੀਸ਼ਨ ਪਾਈ ਤੇ ਉਹਨਾਂ ਨੇ ਜਿਹੜਾ ਇਹ ਫੈਸਲਾ, ਤੇ ਅਸੀਂ ਤੇ ਉਹਨਾਂ ਨੂੰ ਇਹ ਵੀ ਸੈਸ਼ਨ 'ਚ ਮੰਗ ਕੀਤੀ ਸੀ ਕਿ ਉਹ ਸੈਸ਼ਨ 'ਚ ਉਹਨਾਂ ਦੀ ਹਾਜ਼ਰੀ ਲਵਾਈ ਜਾਵੇ।
ਜੀ, ਬਾਰ-ਬਾਰ ਜਦੋਂ ਪਟੀਸ਼ਨ ਪੈਂਦੀ ਆ ਤਾਂ ਹਰ ਵਾਰ ਅਗਲੀ ਸੁਣਵਾਈ ਤੇ ਟਲ ਜਾਂਦੀ ਆ, ਕਿਉਂਕਿ ਇਸ ਵਾਰ ਤਾਂ ਜਿਹੜਾ ਕਿ ਕਮੇਟੀ ਵੀ ਬਣਾ ਦਿੱਤੀ ਗਈ ਆ, ਸਿਫਾਰਿਸ਼ ਵੀ ਪੈ ਗਈ ਆ, ਕਿਤੇ ਨਾ ਕਿਤੇ ਉਮੀਦ ਤਾਂ ਜਾਗਦੀ ਆ, ਪਰਿਵਾਰ ਦੀ ਜਾਗਦੀ ਆ, ਸਿੱਖਾਂ ਦੀ ਜਾਗਦੀ ਆ।
ਹਾਂਜੀ ਹਾਂਜੀ ਹਾਂਜੀ
ਫਿਰ ਲੱਗਦਾ ਜੀ ਕਿ ਵੀ ਕਿਤੇ 80% ਚਾਂਸ ਹੋਣਗੇ ਵੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ ਜੀ?
ਹਾਂਜੀ ਹਾਂਜੀ, ਬਾਹਰ ਤੇ ਉਹਨਾਂ ਦਾ ਆਉਣਾ ਚਾਹੀਦਾ ਜੀ। ਇਹ ਤੇ ਹੁਣ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਜਿੰਨੇ ਉਹਨਾਂ ਨੂੰ ਲੋਕ ਚਾਹੁੰਦੇ ਆ ਜਾਂ ਉਹਨਾਂ ਨੂੰ ਇੰਨੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੇ ਆਪਣੀ ਨੁਮਾਇੰਦਗੀ ਦਿੱਤੀ ਹੈ, ਉਹਦੇ ਵਾਸਤੇ ਉਹਨਾਂ ਨੂੰ ਉਹਨਾਂ ਦੀ ਪਾਰਲੀਮੈਂਟ ਹਾਜ਼ਰੀ ਲੱਗਣੀ ਚਾਹੀਦੀ ਹੈ। ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਉੱਥੇ ਰੱਖਣ ਵਾਸਤੇ ਉਹਨਾਂ ਨੂੰ ਸਮਾਂ ਦਿੱਤਾ ਜਾਣਾ ਚਾਹੀਦਾ, ਇਹ ਮੌਕਾ ਮਿਲਣਾ ਚਾਹੀਦਾ।
ਬਾਪੂ ਜੀ, ਇੱਕ ਸਵਾਲ, ਕਿਉਂਕਿ ਹੁਣ ਤਾਂ 2 ਸਾਲ ਦਾ ਸਮਾਂ ਹੋ ਗਿਆ ਹੈ ਉਹਨਾਂ ਨੂੰ ਜੇਲ੍ਹ 'ਚ, ਹਜੇ ਤੱਕ ਉਹਨਾਂ ਦੀ ਕੋਈ ਫੋਟੋ ਵੀ ਜਿਹੜੀ ਕਿ ਮੀਡੀਆ ਦੇ ਸਾਹਮਣੇ ਨਹੀਂ ਰੱਖੀ ਗਈ, ਤੇ ਜਦੋਂ ਉਹਨਾਂ ਨੂੰ ਸਹੁੰ ਚੁੱਕ ਸਮਾਗਮ ਵੀ ਹੋਇਆ ਸੀਗਾ ਉਦੋਂ ਵੀ ਜਿਹੜਾ ਕਿ ਮੀਡੀਆ ਅਦਾਰੇ ਤੋਂ ਦੂਰ ਰੱਖਿਆ ਗਿਆ ਸੀਗਾ।
ਨਹੀਂ, ਇਹ ਤੇ ਸ਼ਰੇਆਮ ਧੱਕਾ ਹੈ ਜੀ, ਹੈਂ। ਲੋਕਤੰਤਰ ਦੇ ਨਾਂ ਤੇ ਜਿਹੜਾ ਲੋਕਤੰਤਰ ਦਾ ਹੀ ਜਿਹੜੀਆਂ ਜਿਨ੍ਹਾਂ ਨੇ ਉਹਨਾਂ ਨੂੰ ਲੋਕਤੰਤਰ ਨੂੰ ਅੱਗੇ ਲੈ ਕੇ ਜਾਣਾ ਸੀ, ਉਹੀ ਉਹਦਾ ਘਾਣ ਕਰ ਰਹੀਆਂ ਕਿ ਜਿਹੜਾ ਇੱਕ ਉਹਨਾਂ ਦੀ ਫੋਟੋ ਨਾ ਆਉਣੀ, ਉਹਨਾਂ ਤੇ ਕੰਡੀਸ਼ਨਾਂ ਲਾਉਣੀਆਂ ਜਿੱਦਾਂ ਉਹ, ਤੇ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਜਲਦੀ ਜਲਦੀ।
ਜੀ।
ਸਾਡੀ ਇਹ
ਸੋ ਉਮੀਦ ਕਰਦੇ ਹਾਂ ਜੀ ਕਿ ਅੰਮ੍ਰਿਤਪਾਲ ਸਿੰਘ ਜਲਦ ਬਾਹਰ ਆਉਣ।
ਹਾਂ, ਠੀਕ ਹੈ, ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।